ਹੈਲੋ।
ਹਾਂਜੀ।
ਹਾਂਜੀ ਸਰ।
ਹੈਲੋ।
ਹੈਲੋ, ਕਿੱਦਾਂ ਸਰਪੰਚ?
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ।
ਠੀਕ। ਅੱਛਾ, ਦਿਓਲ ਬੋਲਦਾ ਬਾਈ ਬਠਿੰਡੇ ਵਾਲੀ।
ਹੂੰ। ਹੈਂ?
ਦਿਓਲ ਬੋਲਦਾ ਬਠਿੰਡੇ ਵਾਲੀ ਜੇਲ੍ਹ ਚੋਂ।
ਹਾਂਜੀ।
ਕਰ ਲਈ ਫਾਰਮ ਤਿਆਰ?
ਹਾਂਜੀ ਹਾਂਜੀ।
ਭਰੀ ਨਾ, ਠੀਕ ਆ?
ਹਾਂਜੀ।
ਭਰੀ ਨਾ।
ਉਹ ਤਾਂ ਜਮ੍ਹਾਂ ਕਰਾਤੀ ਸੀ ਫਾਈਲ।
ਕੋਈ ਨਾ, ਫਿਰ ਵਾਪਸ ਲੈ ਲਾ।
ਹੂੰ। ਠੀਕ ਆ।
ਓਕੇ।
ਹਾਂਜੀ।
ਫੋਨ ਨਹੀਂ ਕਰਨਾ।
ਕਿਵੇਂ ਹੈ?
ਹੁਣ ਫੋਨ ਨਹੀਂ ਕਰਨਾ ਦੁਬਾਰੇ ਆਪਾਂ ਨੇ।
ਉਹ ਭਰਾਵਾ, ਹੈ ਕੌਣ ਆ, ਪਤਾ ਤਾਂ ਲੱਗੇ।
ਬਸ ਤੈਨੂੰ ਜਿੰਨੀ ਗੱਲ ਕਹੀ ਉਨੀ ਗੱਲ ਕਰ, ਆਪਣੇ ਨਾ ਨੋਟ 'ਚ ਰੱਖ ਬਸ।
ਕੀ?
ਓਕੇ।
ਇਹ
ਬਸ ਤੈਨੂੰ ਜਿੰਨੀ ਗੱਲ ਕਹੀ ਉਨੀ ਗੱਲ ਕਰ, ਆਪਣੇ ਨਾ ਨੋਟ 'ਚ ਰੱਖ ਬਸ।
ਕੀ?
ਓਕੇ।
ਮੈਨੂੰ ਅੱਜ ਸਵੇਰੇ ਹੀ ਥ੍ਰੈਡ ਕਾਲ ਆਈ ਹੈ, ਇੱਕ ਧਮਕੀ ਭਰਿਆ ਫੋਨ।
ਕਿੱਥੋਂ?
ਬਠਿੰਡ ਉਹ ਮੈਨੂੰ ਫੋਨ ਆਇਆ ਕਿ ਤੁਸੀਂ ਸਰਪੰਚੀ ਦਾ ਇਲੈਕਸ਼ਨ ਲੜ ਰਹੇ ਹੋ। ਮੈਂ ਕਿਹਾ ਹਾਂਜੀ।
ਹੂੰ।
ਕਹਿੰਦੇ ਤੁਸੀਂ ਕਾਗਜ਼ ਭਰ ਲਏ? ਮੈਂ ਕਿਹਾ ਭਰ ਲਏ। ਕਹਿੰਦੇ ਫਿਰ ਉਹਨਾਂ ਨੂੰ ਵਾਪਸ ਲੈ ਲਓ, ਵੀ ਮੈਂ ਬਠਿੰਡਾ ਜੇਲ੍ਹ ਦੇ ਵਿੱਚੋਂ ਬੋਲ ਰਿਹਾ।
ਅੱਛਾ।
ਹਾਂ, ਬਠਿੰਡਾ ਜੇਲ੍ਹ ਦੇ ਵਿੱਚੋਂ, ਕਿਉਂਕਿ ਜੇਲ੍ਹਾਂ ਦੇ ਵਿੱਚ ਬੈਠੇ ਬੰਦੇ ਇੱਦਾਂ ਕਿੱਦਾਂ ਫੋਨ ਕਰ ਸਕਦੇ ਨੇ?
ਹੂੰ।
ਧਮਕੀ ਭਰਿਆ ਫੋਨ ਮੈਨੂੰ ਜੇਲ੍ਹ ਦੇ ਵਿੱਚੋਂ ਆਇਆ, ਕਹਿੰਦਾ ਬਠਿੰਡਾ ਜੇਲ੍ਹ 'ਚੋਂ ਬੋਲਦਾ, ਆਪਣੇ ਕਾਗਜ਼ ਵਾਪਸ ਲੈ ਲਓ। ਮੈਂ ਕਿਹਾ ਜੀ ਤੁਸੀਂ ਕੌਣ? ਕਹਿੰਦੇ ਇਹ ਵਾਧੂ ਗੱਲਾਂ ਦਾ ਟਾਈਮ ਨਹੀਂ, ਵੀ ਜਿਹੜਾ ਕੰਮ ਹੈ ਉਹ ਤੈਨੂੰ ਦੱਸਤਾ, ਵੀ ਉਹ ਤੂੰ ਆਪਣੇ ਕਾਗਜ਼ ਵਾਪਸ ਲੈ ਲਓ, ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਕਾਰਵਾਈ ਕੁਝ ਵੀ ਹੋ ਸਕਦਾ।
ਕੀ ਨੰਬਰ ਸੀਗਾ ਜਿੱਥੋਂ ਫੋਨ ਆਇਆ?
ਉਹ ਪ੍ਰਾਈਵੇਟ ਕਾਲ ਲਿਖਿਆ ਆਉਂਦਾ ਜੀ ਅੰਦਰ ਨੰਬਰ।
ਲਿਖਿਆ ਹੁੰਦਾ। ਅੱਛਾ।
ਕਾਲ ਆਪਣੇ ਕੋਲ ਰਿਕਾਰਡਡ ਹੈਗੀ ਹੈ। ਆਪਾਂ SHO ਸਾਹਿਬ ਨੂੰ ਦਰਖਾਸਤ ਦੇਣ ਆਏ ਆ।
ਹੂੰ।
ਇਹ SHO ਸਾਹਿਬ ਨੂੰ ਜੋ ਦਰਖਾਸਤ ਦੇਣੀ ਹੈ ਉਹ ਹੈ।
ਓਕੇ।
ਠੀਕ ਹੈ ਜੀ। ਆਪਾਂ ਬਾਕੀ ਇਹਨਾਂ ਦੇ ਨਾਲ ਉਹ ਪੈਨ ਡਰਾਈਵ 'ਚ ਇਹਨਾਂ ਨੂੰ ਰਿਕਾਰਡਿੰਗ ਪਾ ਕੇ ਵੀ ਦੇ ਦਿੰਦੇ ਆ।
ਰਿਕਾਰਡਿੰਗ ਹੈਗੀ ਤੁਹਾਡੀ, ਸੁਣਾ ਸਕਦੇ ਹੋ?
ਰਿਕਾਰਡਿੰਗ ਆਪਾਂ, ਹਾਂ ਰਿਕਾਰਡਿੰਗ ਹੈਗੀ ਹੈ ਮੇਰੇ ਕੋਲ, ਆਪਾਂ ਉਹ ਵੀ ਸੁਣਾ ਦਿੰਦੇ ਆ ਜੀ।
ਸੁਣਾਇਓ ਜਰਾ।
ਮਤਲਬ ਇਦਾਂ ਸਾਨੂੰ ਸ਼ਰੇਆਮ ਧਮਕੀਆਂ ਆਉਂਦੀਆਂ ਨੇ, ਠੀਕ ਹੈ। ਤੇ ਸਰ ਇਹ ਸਰਪੰਚੀ ਦਾ ਕੈਂਡੀਡੇਟ, ਅਸੀਂ ਸਿਰਫ ਦੋ ਕੈਂਡੀਡੇਟ ਆ, ਤੇ ਜਿਹੜਾ ਸਾਨੂੰ ਇਹ ਆ ਵੀ ਜਿਹੜਾ ਦੂਸਰਾ ਕੈਂਡੀਡੇਟ ਹੈ ਹੋਰ ਕੋਈ ਨਹੀਂ। ਇਹ ਕਾਲ ਜਿਹੜੀ ਹੈ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਕਾਲ ਉਹਨਾਂ ਵੱਲੋਂ ਕਰਵਾਈ ਗਈ ਹੈ ਕਿ ਤੁਸੀਂ, ਕਿਉਂਕਿ ਹੋਰ ਤਾਂ ਕੋਈ ਕੈਂਡੀਡੇਟ ਹੀ ਨਹੀਂ ਹੈਗਾ, ਤੇ ਉਹ ਸ਼ਰੇਆਮ ਆਪਣੇ ਫੁੱਲ ਪੈਸੇ ਦੇ ਜ਼ੋਰ ਤੇ ਸਾਨੂੰ ਧੱਕਾ ਕਰ ਰਹੇ ਨੇ।
ਹੂੰ।
ਫੋਨ ਜੇਲ੍ਹਾਂ ਦੇ ਵਿੱਚੋਂ ਆ ਰਹੇ ਨੇ।
ਕਿਹੜੀ
ਕਿਹੜੀ ਕਿਹੜੀ ਪਾਰਟੀ ਤੋਂ ਤੁਸੀਂ ਚੋਣ ਲੜ ਰਹੇ ਹੋ?
ਮੈਂ ਆਜ਼ਾਦ ਆ ਜੀ।
ਤੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਦੂਸਰੇ ਬੰਦੇ ਨੇ ਕਰਵਾਈ ਇਸ ਲਈ, ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰ ਉਹ ਸਪੋਰਟ?
ਆਮ ਆਦਮੀ ਪਾਰਟੀ। ਉਹ ਪਹਿਲਾਂ ਜੇ ਕਾਂਗਰਸ ਦੇ ਵਿੱਚ ਸੀ, ਜਿੰਨਾ ਚਿਰ ਕਾਂਗਰਸ ਦੀ ਸਰਕਾਰ ਸੀ ਕਾਂਗਰਸ 'ਚ, ਉਸ ਤੋਂ
ਅੱਛਾ ਜੀ।
ਪਹਿਲਾਂ ਅਕਾਲੀਆਂ 'ਚ ਰਿਹਾ,
ਬਾਅਦ ਪਹਿਲਾਂ ਫਿਰ ਅਕਾਲੀਆਂ 'ਚ, ਪਹਿਲਾਂ ਉਸ ਤੋਂ ਫਿਰ ਹੁਣ ਜਦੋਂ ਝਾੜੂ ਵਾਲਿਆਂ ਦੀ ਸਰਕਾਰ ਆ ਗਈ ਤਾਂ ਉਹ ਝਾੜੂ ਵਾਲਿਆਂ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਹੋ ਗਏ।
ਆਮ ਆਦਮੀ।
ਤੇ ਦੂਜੀ ਗੱਲ, ਫੁੱਲ ਪੈਸੇ ਦਾ ਜ਼ੋਰ, ਇੱਕ ਤਾਂ ਜੇਲ੍ਹਾਂ ਦੇ ਵਿੱਚੋਂ ਕਾਲਾਂ ਆ ਰਹੀਆਂ, ਦੂਜਾ ਦੇਖੋ ਸ਼ਰੇਆਮ ਧੱਕਾ। ਤੇ ਇਹ ਵੋਟਰ ਲਿਸਟ ਹੈ ਸਾਡੇ ਪਿੰਡ ਦੀ, ਤੇ ਨਾਲ ਉਹਦੀ ਆਪਣੇ 22 ਨੰਬਰ ਵਾਰਡ ਦੀ ਜਿਹੜੀ ਐਮਸੀ ਇਲੈਕਸ਼ਨ ਦੇ ਵਿੱਚ ਆਉਂਦੀ ਹੈ। ਇਹਦੇ ਵਿੱਚ 20-25 ਇਦਾਂ ਦੀਆਂ ਵੋਟਾਂ ਨੇ ਜਿਹੜੀਆਂ ਐਮਸੀ ਇਲੈਕਸ਼ਨ ਦੇ ਵਿੱਚ ਪੋਲ ਹੋਈਆਂ ਹੋਈਆਂ, ਪਿਛਲੇ 10 ਸਾਲਾਂ ਤੋਂ ਪੋਲ ਹੋ ਰਹੀਆਂ, ਤੇ ਉਹ ਵੋਟਾਂ ਚੱਕ ਕੇ ਸਾਡੇ ਪਿੰਡ ਦੇ ਵਿੱਚ ਪਾਤੀਆਂ।
ਮਤਲਬ ਇਹ ਜਿਹੜੀ ਨੰਗੀ ਐਮਸੀ ਇਲੈਕਸ਼ਨ ਸੀ, ਉਹਦੇ ਵਿੱਚ ਪੋਲ ਹੋਈਆਂ?
ਬਿਲਕੁਲ ਹੋਈਆਂ। ਆ ਰਿਹਾ ਜੀ 22 ਨੰਬਰ ਵਾਰਡ, 22 ਨੰਬਰ ਵਿੱਚ ਆ ਅਸੀਂ ਮਾਰਕ ਕੀਤੀਆਂ ਹੋਈਆਂ ਵੋਟਾਂ ਨੇ।
ਓਕੇ।
ਠੀਕ ਹੈ ਜੀ, ਕਿਉਂਕਿ ਕੈਂਡੀਡੇਟ ਉਹਨਾਂ ਦਾ ਮਤਲਬ ਜਿਵੇਂ ਆਪਾਂ ਸਰਨੇਮ ਹੁੰਦਾ ਨਾਗਰਾ, ਉਹਨਾਂ ਦੇ ਜਿਹੜੀ ਟੋਟਲੀ ਨਾਗਰਿਆਂ ਦੀ ਵੋਟ ਹੈ ਉਹ ਸਾਰੀ ਸਾਡੇ ਪਿੰਡ ਤੋਂ ਬਾਹਰ ਜਿਹੜਾ ਐਮਸੀ ਉਹਦੇ ਮਤਲਬ ਏਰੀਆ ਵਿੱਚ ਆਇਆ, ਮਿਊਨਸੀਪਲ ਉਹਦੇ ਵਿੱਚ ਆਉਂਦਾ ਕਮੇਟੀ ਦੇ ਵਿੱਚ, ਉਹ ਕਮੇਟੀ ਦੇ ਵਿੱਚ ਆ ਚੁੱਕਿਆ ਬਕਾਇਦਾ, ਉੱਥੇ ਸੀਵਰੇਜ ਵਗੈਰਾ ਉੱਥੇ ਪੈ ਚੁੱਕਿਆ ਕਮੇਟੀ ਵੱਲੋਂ, 10 ਸਾਲ ਤੋਂ ਉੱਥੇ ਵੋਟ ਹੋ ਰਹੀ ਹੈ, ਉਹ ਸਾਡੇ ਪਿੰਡ ਦੇ ਵਿੱਚ ਪਾਈ ਗਈ ਹੈ। ਉਹੀ ਵੋਟਰ ਲਿਸਟ ਆ, ਉਹੀ ਮਕਾਨ ਨੰਬਰ ਇੱਥੇ ਨੇ, ਉਹੀ ਉੱਥੇ ਨੇ। ਇਹ ਕਿਸ ਤਰ੍ਹਾਂ ਦਾ ਧੱਕਾ?
ਮਤਲਬ ਤੁਹਾਡੇ ਵੀ ਹਾਂਜੀ ਮਤਲਬ
ਇਹ ਇੱਕ ਗੁਰਸੇਵਕ ਸਿੰਘ ਜੀ ਜੋ ਮੁਗਲ ਮਾਜਰੇ ਦੀ ਪੰਚਾਇਤੀ ਦੇ ਇਲੈਕਸ਼ਨ ਲੜ ਰਹੇ ਆ, ਇਹਨਾਂ ਵੱਲੋਂ ਇੱਕ ਸਵੇਰੇ ਹੁਣ ਥੋੜ੍ਹੀ ਦੇਰ ਪਹਿਲਾਂ ਆ ਕੇ ਇੱਕ ਦਰਖਾਸਤ ਦਿੱਤੀ ਗਈ ਹੈ, ਜਿਹਦੇ 'ਚ ਇਹਨਾਂ ਨੇ ਇਹ ਗੱਲ ਦੱਸੀ ਹੈ। ਇਹ ਗੱਲ ਨੂੰ ਵੈਰੀਫਾਈ ਕਰ ਰਹੇ ਅਸੀਂ ਤੇ ਜੈਸੀ ਸੂਰਤ ਹੋਊ ਵੈਸੀ ਕਾਰਵਾਈ ਅਮਲ ਵਿੱਚ ਲਿਆਵਾਂਗੇ।